ਅਖਬਾਰ ਦੇ ਪੱਤਰਕਾਰ ਦੇ ਉੱਤੇ ਫਾਇਰਿੰਗ ਹੋਈ ਹੈ। ਬਠਿੰਡਾ ਦੇ ਭਗਤਾ ਭਾਈ ਕਾ ਪੁਰਾ ਦਾ ਇਹ ਮਾਮਲਾ ਹੈ। ਜ਼ਖਮੀ ਪੱਤਰਕਾਰ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਅਸਲੇ ਦੇ ਨਾਲ ਵਿਅਕਤੀ ਦੇ ਉੱਤੇ ਹਮਲਾ ਕੀਤਾ ਗਿਆ ਹੈ। ਪੁਲਿਸ ਦੇ ਉੱਤੇ ਕਾਰਵਾਈ ਨਾ ਕਰਨ ਦੇ ਆਰੋਪ ਲਗਾਏ ਨੇ ਜ਼ਖਮੀ ਨੇ ਤੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਪੂਰਾ ਹਮਲਾ ਸਾਹਮਣੇ ਆਇਆ ਹੈ। ਬਠਿੰਡਾ ਪੁਲਿਸ ਮਾਮਲੇ ਦੀ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਅ, ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਅ, ਭਗਤੇ ਭਾਈ ਦੇ ਵਿੱਚ ਇੱਕ ਰਜੀਵ ਗੋਇਲ ਨਾਂ ਦੇ ਵਿਅਕਤੀ ਤੇ ਜਿਹੜੀ ਹੈਗੀ ਹੈ ਫਾਇਰ ਆਰਮ ਇੰਜਰੀ ਹੋਈ ਹੈ। ਸੋ ਪਹਿਲਾਂ ਉਹਨਾਂ ਨੂੰ ਸਿਵਲ ਹਸਪੀਟਲ ਭਗਤਾ ਭਾਈ ਕਾ ਜਿਹੜਾ ਹੈਗਾ ਉੱਥੇ ਐਡਮਿਟ ਕਰਾਇਆ ਗਿਆ ਸੀਗਾ, ਉੱਥੋਂ ਬਠਿੰਡਾ ਵਿਖੇ ਰੈਫਰ ਕੀਤਾ ਗਿਆ। ਅ, ਸਿਵਲ ਹਸਪੀਟਲ ਬਠਿੰਡਾ ਵਿਖੇ ਸਾਡੀ ਅਸੀਂ ਟੀਮ ਅ, ਦੇ ਨਾਲ ਅਸੀਂ ਆਏ ਹਾਂ। ਸੋ ਅਸੀਂ ਇਹ ਜਿਹੜੇ ਹੈਗੇ ਰਜੀਵ ਗੋਇਲ ਜੋ ਕਿ ਇੱਥੇ ਐਡਮਿਟ ਨੇ, ਉਹਨਾਂ ਦੇ ਬਿਆਨ ਕਲਮਬੰਦ ਕਰਕੇ ਅ, ਜੋ ਵੀ ਬਣਦੀ ਕਾਰਵਾਈ ਹੈਗੀ ਅ, ਸ਼ੁਰੂ ਕਰ ਦਿੱਤੀ ਹੈ ਤੇ ਬਿਆਨ ਕਲਮਬੰਦ ਕਰਨ ਲਈ ਇੱਕ ਟੀਮ ਲਗਾ ਦਿੱਤੀ ਹੈ। ਤੇ ਫਰਦਰ ਅਸੀਂ ਜਿਹੜੇ ਹੈਗੀ ਹੈ ਸੀ ਆਈ ਏ ਦੀ ਟੀਮ ਦੇ ਨਾਲ ਥਾਣਾ ਅ, ਦਿਆਲਪੁਰਾ ਦੀ ਟੀਮ ਜਿਹੜੀ ਹੈਗੀ ਲਗਾ ਦਿੱਤੀ ਹੈ। ਸੀਸੀਟੀਵੀ ਕੈਮਰੇ ਚੈੱਕ ਕਰਕੇ ਜੋ ਵੀ ਐਸ ਪਰ ਲਾਅ ਹੋਵੇ ਬਣਦੀ ਕਾਰਵਾਈ ਕੀਤੀ ਜਾਊਗੀ।
ਕੀ ਕਾਰਨ ਕੀ ਰਹੇ ਸਰ, ਕੁਛ ਲੱਗਿਆ ਪਤਾ ਹੈ ਸਰ?
ਅ, ਦੇਖੋ, ਇਹਦਾ ਤਫਤੀਸ਼ ਦਾ ਵਿਸ਼ਾ, ਉਹਨਾਂ ਵੱਲੋਂ ਕੁਝ ਐਲੀਗੇਸ਼ਨ ਲਗਾਏ ਜਾ ਰਹੇ ਨੇ ਵੀ ਕੁਝ ਬੰਦਿਆਂ ਨਾਲ ਉਹਨਾਂ ਦੀ ਪਰਸਨਲ ਰੰਜਿਸ਼ ਹੈਗੀ ਹੈ। ਸੋ ਸਾਰੇ ਐਂਗਲਾਂ ਦੀ ਜਿਹੜੀ ਹੈਗੀ ਤਫਤੀਸ਼ ਕੀਤੀ ਜਾਊਗੀ।